ਅੰਮ੍ਰਿਤਸਰ ਦਫ਼ਤਰ,ਬਲਾਕ ਐਲੀਮੈਂਟਰੀ ਸਿੱਖਿਆ ਅਫ਼ਸਰ ਵੇਰਕਾ ਵੱਲੋਂ ਸ੍ਰੀ ਕੁਲਵੰਤ ਸਿੰਘ ਬੀ.ਪੀ.ਈ.ਓ ਦਾ ਉਹਦਾ ਸੰਭਾਲਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਮਾਨਯੋਗ ਸਕੱਤਰ ਸਾਹਿਬ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਅੰਮ੍ਰਿਤਸਰ, ਬਲਾਕ ਸਿੱਖਿਆ ਅਫਸਰ ਸਰਦਾਰ ਗੁਰਦੇਵ ਸਿੰਘ, ਸਰਦਾਰ ਸ਼੍ਰੀ ਜਸਪਾਲ ਜੀ ਅਤੇ ਸਮੂਹ ਸੀਐਚਟੀ ਸਾਹਿਬ ਔਰ ਹੈੱਡ ਔਰ ਮੇਰੇ ਇੱਥੇ ਸਵਾਗਤ ਵਾਸਤੇ ਪਹੁੰਚੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜੀ। ਇਸ ਦੇ ਨਾਲ ਹੀ ਮੈਸੇਜ ਪੰਜਾਬ ਸਰਕਾਰ ਵੱਲੋਂ ਹੈ ਜੀ। ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨਕਸ਼ੋ ਨੁਹਾਰ ਹੀ ਬਦਲਤੀ ਹੈ। ਬਹੁਤ ਵਧੀਆ ਤੇ ਮਹਿੰਗੀ ਕਿਸਮ ਦੇ ਪ੍ਰੋਜੈਕਟਰ, ਕੰਪਿਊਟਰ, ਲੈਪਟਾਪ ਔਰ ਸਰਕਾਰੀ ਸਟਾਫ, ਪ੍ਰਿੰਸੀਪਲ ਸਾਹਿਬ ਔਰ ਵਧੀਆ ਅਧਿਆਪਕ ਇਹਨਾਂ ਸਕੂਲਾਂ ਵਿੱਚ ਭਰਤੀ ਗਏ ਨੇ ਬੱਚਿਆਂ ਦੀ ਪੜ੍ਹਾਈ ਦਾ ਮਿਆਰ ਉੱਚਾ ਚੁੱਕਣ ਲਈ। ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਨੂੰ ਉੱਚੇ ਮੁਕਾਮ 'ਤੇ ਪਹੁੰਚਾਉਣ ਲਈ ਇਹ ਕਦਮ ਚੱਲ ਰਹੇ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਸਾਹਿਬ ਔਰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ। ਧੰਨਵਾਦ ਜੀ।
ਮੈਂ ਚੰਦਰ ਕਿਰਨ, ਸੈਂਟਰ ਹੈੱਡ ਟੀਚਰ, ਘਨੂਪੁਰ। ਅੱਜ ਡਿਪਾਰਟਮੈਂਟ ਦੀਆਂ ਇੰਸਟਰਕਸ਼ਨਸ ਦੇ ਮੁਤਾਬਿਕ ਜਿਹੜਾ ਬੀਪੀਓ ਕੇਡਰ ਹੈ, ਉਹਦੇ 'ਚ ਥੋੜ੍ਹੀ ਬਹੁਤ ਫੇਰ ਬਦਲ ਵਿਭਾਗ ਨੇ ਕੀਤੀ ਹੈ। ਉਹਦੇ ਤਹਿਤ ਹੀ ਸਰਦਾਰ ਕੁਲਵੰਤ ਸਿੰਘ ਪੰਨੂ ਹੋਰਾਂ ਨੇ ਬਲਾਕ ਵੇਰਕਾ ਦਾ ਚਾਰਜ ਲਿਆ ਹੈ ਤੇ ਅਸੀਂ ਸਰ ਦਾ ਸਾਰੇ ਸਟਾਫ ਵੱਲੋਂ, ਚਾਹੇ ਉਹ ਟੀਚਿੰਗ ਸਟਾਫ ਹੈ, ਚਾਹੇ ਉਹ ਨਾਨ ਟੀਚਿੰਗ ਹੈ, ਅਸੀਂ ਤਹਿ ਦਿਲੋਂ ਸਰ ਤੁਹਾਡਾ welcome ਕਰਦੇ ਹਾਂ ਤੇ ਨਾਲ ਹੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਡਿਪਾਰਟਮੈਂਟ ਨੇ ਜੋ ਵੀ ਡਿਊਟੀਜ਼ ਜੇਕਰ ਉਹ ਅਫਸਰ ਹੋਣ ਦੇ ਨਾਤੇ ਤੁਹਾਡੀਆਂ ਲਗਾਈਆਂ ਨੇ, ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਤੇ ਜਿੰਨੀਆਂ ਵੀ ਜ਼ਿੰਮੇਵਾਰੀਆਂ ਤੁਹਾਡੀਆਂ ਨੇ, ਉਹਨੂੰ ਆਪਣੀਆਂ ਸਮਝ ਕੇ ਪੂਰੀਆਂ ਕਰਾਂਗੇ। ਸਾਰੇ ਸੀਐਚਟੀਜ਼ ਦੇ ਬਿਹਾਫ ਤੇ, ਹੈੱਡ ਟੀਚਰਸ, ਟੀਚਰਸ ਤੇ ਜਿੰਨਾ ਵੀ ਨਾਨ ਟੀਚਿੰਗ ਅਮਲਾ ਹੈ, they will never let you down and we promise to strive for better education. Thank you ਜੀ ਐਂਡ welcome.